ਮੱਲਾ ਜੀ, ਉਹਨਾਂ ਤੋਂ ਸਿੱਖ ਲਿਆ ਝਾੜੂ ਨੇ। ਮੱਲਾ ਜੀ, ਉਹਨਾਂ ਤੋਂ ਸਿੱਖ ਲਿਆ ਝਾੜੂ ਨੇ।
ਮਤਲਬ ਮੇਰਾ ਪਰਿਵਾਰ ਜਿਹੜਾ ਹੈ, ਜੀ। ਇਹ ਬੇਸਿਕਲੀ ਕਾਂਗਰਸੀ ਪਰਿਵਾਰ ਆ।
ਜੀ।
ਮੇਰੇ ਪਿਤਾ ਜੀ 1952 ਚ ਸਰਪੰਚ ਰਹੇ। ਮੇਰੇ ਤਾਇਆ ਜੀ ਰਾਜਸਥਾਨ ਤੋਂ ਸਰਪੰਚ ਰਹੇ।
ਜੀ।
ਮੇਰੇ ਤਾਇਆ ਜੀ ਲਾਹੌਰ ਹਾਈ ਕੋਰਟ ਦੇ ਰੀਡਰ ਸੀ।
ਜੀ।
ਦਾਦਾ ਜੀ ਮੇਰੇ ਜਿਹੜੇ ਆ, ਉਹ ਪਹਿਲਾਂ ਪਟਵਾਰੀ ਸੀ।
ਜੀ।
ਫਿਰ ਕਾਨੂੰਗੋ ਰਿਟਾਇਰ ਹੋ ਕੇ ਫਿਰ ਉਹ ਸ਼੍ਰੋਮਣੀ ਕਮੇਟੀ ਜਿਹੜੀ ਆ, ਇਹਦੇ ਚ ਲੋਕਲ ਕਮੇਟੀ, ਗੁਰਦੁਆਰਾ ਲੋਕਲ ਕਮੇਟੀ ਬਣੀ, ਉਹਦੇ ਵਿੱਚ ਕੈਸ਼ੀਅਰ ਰਹੇ ਸਰਦਾਰ ਬਹਾਦਰ ਸਿੰਘ, ਜੀ। ਜਿਨ੍ਹਾਂ ਨੇ ਕਿ ਆਪਣੀਆਂ ਚਾਬੀਆਂ ਜਿਹੜੀਆਂ ਸ਼੍ਰੋਮਣੀ ਕਮੇਟੀ ਨੂੰ ਉਸ ਵੇਲੇ ਸੌਂਪੀਆਂ।
ਜੀ।
ਮੈਂ ਉਸ ਪਰਿਵਾਰ ਨਾਲ ਬਿਲੋਂਗ ਕਰਦਾ। ਤੇ ਉਸ ਤੋਂ ਬਾਅਦ ਪਿਤਾ ਜੀ ਤੋਂ ਬਾਅਦ ਅਜੀਤ ਸ਼ਾਹ ਨੂੰ ਕੁਝ ਟਾਈਮ ਲਈ ਬਣਾਇਆ ਗਿਆ ਸਰਪੰਚ।
ਜੀ।
ਉਸ ਤੋਂ ਬਾਅਦ ਫਿਰ ਅਜੀਤ ਸ਼ਾਹ ਉਹਨਾਂ ਨੇ ਸ਼ਹਿਰ ਨੂੰ ਚਲ ਜਾਣ ਕਰਕੇ ਫਿਰ ਮੈਨੂੰ ਪਾਰਟੀ ਨੇ ਮੌਕਾ ਦਿੱਤਾ।
ਜੀ।
ਤੇ ਫਿਰ ਪਰਿਵਾਰ ਵੱਲੋਂ ਜਿਹੜੀ ਇਹ ਸੇਵਾ ਜਿਹੜੀ ਆ, ਮੇਰੇ ਪਿਤਾ ਪੁਰਖੀ ਪਾਰਟੀ ਆ, ਮੈਂ ਪਿੰਡ ਦੇ ਵਿੱਚ ਅੱਜ ਤੱਕ ਕਾਇਮ ਰੱਖੀ ਆ। ਚਾਹੇ ਐਸਸੀ ਸਰਪੰਚ ਖਲੋ ਜੇ, ਚਾਹੇ ਜਨਰਲ ਖਲੋ ਜੇ, ਮੈਂ ਦਾਸ ਕਾਂਗਰਸ ਪਾਰਟੀ ਵੱਲੋਂ ਉਹਦੀ ਸੇਵਾ ਕਰਦਾ ਔਰ ਉਹਦਾ ਹਰ ਤਰ੍ਹਾਂ ਦੀ ਮਦਦ ਕਰਦਾ ਤੇ ਪਾਰਟੀ ਦੇ ਜਿਹੜੇ ਹੈਗੇ ਆ ਵਰਕ, ਉਹਨਾਂ ਨੂੰ ਉਜਾਗਰ ਕਰਦਾ ਹਾਂ। ਦੇਖੋ ਜੀ, ਜੋ ਅਸੀਂ ਪਿਛਲਾ ਵਾਚਿਆ ਆਪਣੇ ਪਿਤਾ ਜੀ ਤੋਂ ਸੁਣਦੇ ਸੀ, ਸਰਦਾਰ ਗੁਰਦਿਆਲ ਸਿੰਘ ਢਿੱਲੋਂ ਹੋਣਾਂ ਨਾਲ ਵੀ ਬਹਿਣ ਦਾ ਮੌਕਾ ਮਿਲਿਆ, ਡਾਲਕੇ ਸਾਹਿਬ ਨਾਲ ਵੀ ਬਹਿਣ ਦਾ ਮੌਕਾ ਮਿਲਿਆ, ਸ਼ਬਾਜਪੁਰੀ ਨਾਲ ਸੇਵਾ ਨਿਭਾਉਣ ਦਾ ਮੌਕਾ ਮਿਲਿਆ ਹੈ।
ਜੀ। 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 ਜੀ।
ਸਰਦਾਰ ਬੇਅੰਤ ਸਿੰਘ ਨਾਲ ਮੌਕਾ ਮਿਲਿਆ ਬਹਿਣ ਦਾ ਜੀ, ਹਰਚਰਨ ਸਿੰਘ ਨਾਲ ਬਹਿਣ ਦਾ ਮੌਕਾ ਮਿਲਿਆ, ਬੀਬੀ ਭੱਠਲ ਨਾਲ ਵੀ ਬਹਿਣ ਦਾ ਮੌਕਾ ਮਿਲਿਆ ਹੈ। ਸਾਰੇ ਹੀ ਸੀਐਮਾਂ ਨਾਲ ਬਹਿਣ ਦਾ ਮੌਕਾ ਮਿਲਿਆ। ਔਰ ਮੈਂ ਵਾਚਦਾ ਕਿ ਕਾਂਗਰਸ ਇੱਕ ਅਜਿਹੀ ਪਾਰਟੀ ਹੈ ਜਿਹਨੇ ਕਿ ਸੰਘਰਸ਼ ਕਰਕੇ ਦੇਸ਼ ਨੂੰ ਆਜ਼ਾਦ ਕਰਾਇਆ ਔਰ ਦੇਸ਼ ਦੇ ਵਿੱਚ ਉਦੋਂ ਸੂਈ ਵੀ ਨਹੀਂ ਬਣਦੀ, ਜਿਹਨੇ ਕਿ ਅੱਜ ਐਟਮ ਹਥਿਆਰ ਤੱਕ, ਔਰ ਜਿਵੇਂ ਕਿ ਸਾਡੇ ਲੜਾਈ ਦੇ ਵਿੱਚ ਪਿੱਛੋਂ ਆਰਡਰ ਆ ਗਿਆ ਸੀ ਭਈ ਛੱਡ ਕੇ ਆ ਜਾਓ, ਤੇ ਤਿੰਨ ਕੁ ਟੈਂਕ ਸੀਗੇ ਇੱਥੇ, ਤੇ ਇਹਨਾਂ ਨੇ ਪਾਕਿਸਤਾਨ ਦਾ ਮੂੰਹ ਮੋੜਿਆ, ਉਦੋਂ ਜਿਹੜੇ ਪੈਟਨ ਟੈਂਕ ਤੋੜੇ ਆ ਨਾ, ਇਹ ਸਾਰਾ ਕੁਝ ਕਾਂਗਰਸ ਦੀ ਸੇਵਾ ਭਾਵਨਾ, ਮਤਲਬ ਦੇਸ਼ ਪ੍ਰਤੀ ਭਾਵਨਾ ਕਰਕੇ ਇੱਥੋਂ ਤੱਕ ਜਿਹੜੀ ਆ ਉਹ ਸਾਇੰਸ ਨੇ ਤਰੱਕੀ ਕਰਕੇ ਸਾਇੰਸਦਾਨਾਂ ਨੇ ਮਤਲਬ ਦੇਸ਼ ਨੂੰ ਅੱਗੇ ਲਿਆਂਦਾ।
ਜੀ।
ਤੇ ਬਹੁਤ ਕੁਛ ਹਿੰਦੁਸਤਾਨ ਦਾ ਬਣਾਇਆ। ਵਰਲਡ ਦੇ ਵਿੱਚ ਜੇ ਨਾਂ ਹਿੰਦੁਸਤਾਨ ਦਾ ਸੀ ਤੇ ਉਹ ਕਾਂਗਰਸ ਪਾਰਟੀ ਦੀ ਚੰਗੀ ਸੋਚ ਵਾਲੇ ਲੀਡਰਾਂ ਕਰਕੇ ਸੀ। ਜੀ। ਜਦੋਂ ਦਾ ਮੋਦੀ ਆਇਆ, ਦੇਸ਼ ਦਾ ਕੰਮ ਡਾਊਨ ਗਿਆ। ਤੁਸੀਂ ਆਹ ਵੇਖ ਲਓ, ਇਹ ਪੋਲੀਟੀਕਲ ਲਾਈਨ ਨੂੰ ਉਜਾਗਰ ਕਰਦੇ ਆ। ਜੀ। ਪੋਲੀਟੀਕਲ ਲਾਈਨ ਤੇ ਹੀ ਸੰਧੂਰ ਕਰ ਲਾ, ਆਹ ਕਰ ਲਾ, ਆਹ ਜਿਹੜੇ ਅਟੈਕ ਹੁੰਦੇ ਆ, ਉਹਨਾਂ ਦੇ ਕਿੱਥੋਂ ਆਏ ਬੰਦੇ, ਕਿੱਥੇ ਗਏ, ਅਜੇ ਤੱਕ ਸਾਡੀਆਂ ਏਜੰਸੀਆਂ ਜਿਹੜੀਆਂ ਉਹ ਫੇਲ ਹੋਣ ਡਈਆਂ। ਜੀ। ਉਹਦਾ ਮੇਨ ਕਾਰਨ ਜਿਹੜਾ ਵਾ ਕਿ ਜਿਹੜੇ ਇਸ ਵੇਲੇ ਰਾਜ ਕਰਦੇ ਆ ਬੀਜੇਪੀ ਵਾਲੇ, ਉਹਨਾਂ ਦੇਸ਼ ਦੇ ਪ੍ਰਤੀ ਉਹ ਮਤਲਬ ਸੁਧਰ ਨਹੀਂ।
ਜੀ। ਤਰਨਤਾਰਨ ਦੀ ਸੀਟ ਨੂੰ ਪੰਜਾਬ ਸਰਕਾਰ ਵੱਲੋਂ ਜਦੋਂ ਹੀ ਖਾਲੀ ਐਲਾਨਿਆ ਗਿਆ ਤਾਂ ਇੱਥੇ ਜਿਮਣੀ ਚੋਣ ਦਾ ਜਿਹੜਾ ਉਹ ਅਖਾੜਾ ਭਖਿਆ ਤੇ ਸਿਆਸਤ ਗਰਮਾਈ ਹੋਈ ਹੈ। ਜੀ ਹਾਂ, ਪਾਰਟੀ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਸੁਖਬੀਰ ਸਿੰਘ ਬਾਦਲ ਦੀ ਫੇਰੀ ਨੇ ਵੀ ਇਸ ਸੀਟ ਤੇ ਇਸ ਜਿਮਣੀ ਚੋਣ 'ਚ ਦਿਲਚਸਪੀ ਵਧਾਈ ਹੈ, ਕਿਉਂਕਿ ਉਹਨਾਂ ਦੇ ਵੱਲੋਂ ਵੀ ਆਪਣੇ ਉਮੀਦਵਾਰ ਦਾ ਐਲਾਨ ਕੀਤਾ ਗਿਆ। ਹੁਣ ਕਾਂਗਰਸ ਵੀ ਜਿਹੜੀ ਹੈ ਉਹ ਵੀ ਪੱਬਾਂ ਭਾਰ ਹੈ, ਆਮ ਆਦਮੀ ਪਾਰਟੀ ਵੀ ਪੱਬਾਂ ਭਾਰ ਹੈ ਤੇ ਭਾਜਪਾ ਵੀ ਇੱਥੇ ਕੁਝ ਵੱਖਰਾ ਕਰੇਗੀ। ਨਾਲ ਇਸ ਵੇਲੇ ਕਾਂਗਰਸ ਪਾਰਟੀ ਦੇ ਸਰਪੰਚ ਅਤੇ ਪਿਛਲੇ ਲੰਮੇ ਸਮੇਂ ਤੋਂ ਕਾਂਗਰਸ ਪਾਰਟੀ ਦੇ ਨਾਲ ਜੱਦੀ ਪੁਰਸ਼ੀ ਜੁੜੇ ਕਾਂਗਰਸੀ ਪਾਰਟੀ ਦੇ ਨਾਲ ਸਰਪੰਚ ਮੱਲਾ ਜੀ ਮੌਜੂਦ ਨੇ ਪਿੰਡ ਸੋਹਲ ਤੋਂ ਅਤੇ ਉਹਨਾਂ ਨੇ ਟਿਕਟ ਦੀ ਦਾਅਵੇਦਾਰੀ ਵੀ ਪੇਸ਼ ਕੀਤੀ ਹੈ। ਗੱਲਬਾਤ ਕਰਕੇ ਜਾਣਦੇ ਹਾਂ ਕਿ ਕਿਸ ਤਰੀਕੇ ਦੇ ਨਾਲ ਕਾਂਗਰਸ ਦਾ ਵਰਕ ਰਹਿਣ ਵਾਲਾ ਹੈ, ਰੁਝਾਨ ਰਹਿਣ ਵਾਲਾ ਤੇ ਲੋਕਾਂ ਦੀ ਨਬਜ਼ ਪਛਾਣਨ ਦੇ ਵਿੱਚ, ਜੋ ਕਿ ਪਹਿਲਾਂ ਹੀ ਸਰਪੰਚ ਮੱਲਾ ਜੀ ਪਿੰਡੋਂ ਪਿੰਡੀ ਵਰਕ ਵੀ ਕਰਦੇ ਰਹੇ ਤੇ ਲੰਮਾ ਸਮਾਂ ਕਾਂਗਰਸ 'ਚ ਸੇਵਾ ਨਿਭਾਉਂਦੇ ਆ ਰਹੇ ਨੇ ਤੇ ਨਿਭਾ ਰਹੇ ਨੇ। ਗੱਲਬਾਤ ਕਰ ਲੈਂਦੇ ਹਾਂ। ਸਰਪੰਚ ਸਾਹਿਬ, ਸਾਡੇ ਚੈਨਲ ਤੇ ਬਹੁਤ ਬਹੁਤ ਸਵਾਗਤ ਹੈ ਜੀ।
ਤੁਹਾਡਾ ਬਹੁਤ ਬਹੁਤ ਧੰਨਵਾਦ, ਜੀ ਆਇਆਂ ਨੂੰ। ਜੀ। ਤੁਸੀਂ ਸਾਡੇ ਆਏ ਜੇ, ਸਾਡੇ ਲੋਕਾਂ ਦੇ ਰੂਬਰੂ ਕਰਨ ਲੱਗੇ, ਤੁਹਾਡਾ ਬਹੁਤ ਬਹੁਤ ਧੰਨਵਾਦ।
ਸਰਪੰਚ ਸਾਹਿਬ, ਮੈਂ ਜ਼ਰੂਰ ਪੁੱਛਣਾ ਚਾਹਾਂਗਾ, ਕਈ ਵਾਰ ਮੀਡੀਆ ਦੇ ਵਿੱਚ ਨਾ ਆਉਣ ਕਰਕੇ ਵੀ ਜਿਹੜੇ ਕੁਝ ਪੁਰਾਣੇ ਚਿਹਰੇ ਆ ਕਾਂਗਰਸ ਦੇ ਵਿੱਚ, ਜਿਵੇਂ ਤੁਸੀਂ ਹੋ, ਤੁਸੀਂ ਦੱਸ ਰਹੇ ਕਿ 1952 ਦੇ ਵਿੱਚ ਕੋਈ ਪਰਿਵਾਰ ਤੋਂ ਮੈਂਬਰ ਜਿਹੜਾ ਸੀ ਤੁਹਾਡੇ ਪਰਿਵਾਰ ਦਾ, ਉਹ ਸਰਪੰਚ ਬਣਿਆ। ਹਾਂਜੀ। ਲੇਕਿਨ ਅਜਿਹੇ ਚਿਹਰਿਆਂ ਨੂੰ ਪਾਰਟੀ ਨੂੰ ਮੌਕਾ ਦੇਣਾ ਚਾਹੀਦਾ। ਅੱਜ ਤੁਸੀਂ ਦਾਅਵੇਦਾਰੀ ਪੇਸ਼ ਕਰਨੀ, ਸਭ ਤੋਂ ਪਹਿਲਾਂ ਆਪਣੇ ਬਾਰੇ ਦੱਸਿਓ, ਕੀ ਕਹਿਣਾ ਚਾਹੋਗੇ?
ਦੇਖੋ ਜੀ।
ਸਰਪੰਚ ਸਾਹਿਬ, ਗੱਲ ਹਲਕਾ ਤਰਨਤਾਰਨ ਦੀ, ਕੀ ਲੱਗਦਾ ਕਿਹੜੇ ਕੰਮ ਨੇ ਜਿਹੜੇ ਆਮ ਆਦਮੀ ਪਾਰਟੀ ਕੋਲ ਨਹੀਂ ਹੋਏ, ਕਾਂਗਰਸ ਕਰਦੀ ਆ ਰਹੀ ਹੈ ਜਾਂ ਕਰ ਵਿਖਾਏਗੀ? ਕੀ ਕਮੀ ਵੇਖਦੇ ਹੋ ਹਲਕਾ ਤਰਨਤਾਰਨ ਦੇ ਲੋਕਾਂ ਦੀ, ਕੀ ਮੁਸ਼ਕਲ ਵੇਖਦੇ ਹੋ? ਤੁਸੀਂ ਸਭ ਨੂੰ ਮਿਲਦੇ ਵੀ ਰਹੇ ਹੋ।
ਦੇਖੋ ਜੀ, ਜਿੱਥੋਂ ਤੱਕ ਤੇ ਹੈਗਾ ਡਿਵੈਲਪਮੈਂਟ ਤੱਕ ਆ। ਜੀ। ਡਿਵੈਲਪਮੈਂਟ ਦੇਖੋ, ਇਸ ਵੇਲੇ ਤੁਸੀਂ ਕੋਈ ਵੀ ਸਰਪੰਚ ਬਣ ਗਿਆ, ਜੀ। ਕਿੰਨੇ ਸਰਪੰਚ ਬਣ ਗਏ?
ਐਮਐਲਏ ਦੇ ਸਾਈਨ ਹੋਣਗੇ ਤੇ ਤੁਹਾਡੇ ਪਿੰਡ ਦੇ ਵਿੱਚ 2 ਰੁਪਈਏ ਲੱਗਣੇ ਆ, ਜੇ ਸਾਈਨ ਨਹੀਂ ਹੋਏ ਤੇ ਨਹੀਂ ਲੱਗਣੇ। ਜੀ। ਸਭ ਤੋਂ ਘਟੀਆ ਮੈਂ ਇਸ ਗੱਲ ਨੂੰ ਗਿਣਦਾ ਕਿ ਜਦੋਂ ਅਸੀਂ ਸਰਪੰਚ ਬਣਾ ਲੈਂਦੇ ਆ ਜਾਂ ਪੰਚਾਇਤ ਇੱਕ ਮੁੱਢਲਾ ਗਿਣੋ ਥੰਮ੍ਹ ਹੈ ਸਿਆਸਤ ਦਾ, ਉਹਦੇ ਵਿੱਚ ਮਤਲਬ ਉਹਨੂੰ ਇੰਡੀਪੈਂਡੈਂਟ ਕੰਮ ਕਰਨ ਦੇਣਾ ਚਾਹੀਦਾ, ਪਰ ਉਹਦੇ ਵਿੱਚ ਇੰਟਰਫੀਅਰ ਜਦੋਂ ਪੋਲਿਟਿਕਸ ਦਾ ਆ ਜਾਂਦਾ, ਉਹ ਫਿਰ ਜਿਹੜੇ ਇਹ ਜਿੰਨੇ ਵੀ ਬਣੇ ਆ ਪੋਲੀਟੀਕਲ ਲੀਡਰ, ਇਹ ਆਪਣਾ ਮਸਾਦ ਸਿੱਧਾ ਕਰਦੇ ਆ, ਇਹ ਸਿੱਧੀਆਂ ਗ੍ਰਾਂਟਾਂ ਦੀ ਧਾਂਦਲੀ ਕਰਦੇ ਆ ਔਰ ਮਤਲਬ ਲੁੱਟ ਖਸੁੱਟ ਦਾ ਇੱਕ ਰਾਹ ਲੱਭਦੇ ਆ। ਜਿਵੇਂ ਕਿ ਆਪਣੇ ਹਲਕੇ ਦਾ ਪਿੱਛੇ ਰੌਲਾ ਵੀ ਪਿਆ ਸੀ, ਬਹੁਤ ਜ਼ਿਆਦਾ ਰੌਲਾ ਪਿਆ ਸੀ ਹਲਕੇ ਦਾ, ਉਹ ਲਾਈਟਾਂ ਦਾ ਰੌਲਾ ਪਿਆ ਸੀਗਾ। ਇੰਝ ਹੀ ਹੋਰਨਾਂ ਥਾਈਂ ਵੀ ਇਹਨਾਂ ਦਾ ਇਹੀ ਕੰਮ ਚੱਲਦਾ। ਲੁੱਟ ਖਸੁੱਟ ਜਿਹੜੀ ਇਸ ਵੇਲੇ ਆ, ਉਹ ਬਹੁਤ ਜ਼ੋਰਾਂ ਤੇ ਆ। ਚਾਹੇ ਕਿਸੇ ਵੀ ਤਰ੍ਹਾਂ ਦੀ ਡਿਵੈਲਪਮੈਂਟ ਲੈ ਲਓ, ਉਹਦੇ 'ਚ ਡਿਵੈਲਪਮੈਂਟ ਘੱਟ ਆ ਤੇ ਕਮਿਸ਼ਨ ਇਹਨਾਂ ਦੇ, ਮਤਲਬ ਗਿਣੋ ਵੀ ਜਿਹੜੇ ਲੁੱਟਣ ਵਾਲੇ ਉਹ ਬਹੁਤ ਜ਼ਿਆਦਾ ਹੋ ਗਏ ਆ। ਮਤਲਬ ਪੂਰਾ ਪੰਜਾਬ ਨੂੰ ਲੁੱਟ ਕੇ ਇਹ ਪੂਰੇ ਇੰਡੀਆ ਦੀਆਂ ਇਲੈਕਸ਼ਨਾਂ ਲੜਨੀਆਂ ਚਾਹੁੰਦੇ ਆ। ਹਰ ਤਰੀਕੇ ਨਾਲ ਮਤਲਬ ਪੰਜਾਬ 'ਚੋਂ ਪੈਸਾ ਕੱਢਿਆ ਜਾਵੇ।
ਸਰਪੰਚ ਸਾਹਿਬ, ਜ਼ਰੂਰ ਦੱਸਿਓ ਕਿ ਜੇਕਰ ਪਾਰਟੀ ਤੁਹਾਨੂੰ ਮੌਕਾ ਦਿੰਦੀ ਹੈ, ਕਾਂਗਰਸ ਪਾਰਟੀ ਵੱਲੋਂ ਤੁਸੀਂ ਟਿਕਟ ਦੀ ਦਾਅਵੇਦਾਰੀ ਦੀ ਪੇਸ਼ਕਸ਼ ਕੀਤੀ ਔਰ ਅਜਿਹੇ ਇਨਸਾਨ ਨੂੰ ਮੌਕਾ ਦੇਣਾ ਵੀ ਚਾਹੀਦਾ ਜਿਸ ਦੇ ਪੀੜ੍ਹੀ ਦਰ ਪੀੜ੍ਹੀ ਕਾਂਗਰਸ ਦੇ ਵਿੱਚ ਗੁੜ੍ਹਤੀ ਕਾਂਗਰਸ ਦੀ ਹੋਵੇ, ਕਿਹੋ ਜਿਹਾ ਵਿਕਾਸ, ਕੀ ਸੋਚ ਹੈ ਹਲਕੇ ਦੇ ਲਈ, ਤੇ ਜਾਂ ਫਿਰ ਜਾਂ ਕਾਂਗਰਸ ਕਿਸੇ ਹੋਰ ਨੂੰ ਮੌਕਾ ਦਿੰਦੀ ਆ ਤਾਂ ਸਰਪੰਚ ਸਾਹਿਬ ਕਿਸ ਤਰੀਕੇ ਨਾਲ ਉਹਦੇ ਨਾਲ ਤੁਰਨਗੇ, ਹਲਕੇ ਦੇ ਲਈ ਕੀ ਸਲਾਹ ਉਸ ਨੂੰ ਦੇਣਗੇ ਵੀ ਇੱਥੇ ਆਹ ਵਿਕਾਸ ਦੇ ਕੰਮ ਕਰਾਏ ਜਾਣ? ਜੇਕਰ ਤੁਹਾਨੂੰ ਮੌਕਾ ਮਿਲਦਾ ਤਾਂ ਤੁਸੀਂ ਕਿਵੇਂ ਸੋਚਦੇ ਹੋ ਜੀ?
ਮੈਂ ਸਭ ਤੋਂ ਪਹਿਲਾ ਨੰਬਰ ਤੇ ਕਰਪਸ਼ਨ ਦੇ ਅਗੇਂਸਟ ਹਾਂ। ਜੀ। ਮੈਂ ਜਿੰਨਾ ਵੀ ਜੇ ਮੈਨੂੰ ਮੌਕਾ ਦਿੰਦੀ ਹੈ ਸੰਗਤ, ਜੀ, ਤੇ ਮੈਂ ਵੱਧ ਤੋਂ ਵੱਧ ਇਮਾਨਦਾਰੀ ਦਾ ਜਿਹੜਾ ਉਹ ਚਿਹਰਾ ਅੱਗੇ ਲਿਆਉਂਗਾ, ਚਾਹੇ ਉਹ ਪੰਚਾਇਤਾਂ ਹੋਣ, ਚਾਹੇ ਕੋਈ ਪ੍ਰਸ਼ਾਸਨ ਹੋਵੇ, ਚਾਹੇ ਕਿਤੇ ਵੀ ਕਿਸੇ ਵੀ ਡਿਪਾਰਟਮੈਂਟ ਦਾ ਹੋਵੇ। ਮੈਂ ਸਭ ਤੋਂ ਪਹਿਲਾਂ ਆਉਂਦਾ ਹੀ ਸਾਡੀ ਹੈਲਥ। ਜੀ। ਹੈਲਥ ਦੀ ਬਹੁਤ ਇਸ ਵੇਲੇ ਤਰਨਤਾਰਨ 'ਚ ਕਮੀ ਆ, ਕੋਈ ਸਿਸਟਮ ਨਹੀਂ ਹੈਗਾ। ਐਜੂਕੇਸ਼ਨ, ਸਾਰੇ ਹੀ ਸਕੂਲ ਖਾਲੀ ਪਏ ਆ। ਫਿਰ ਹੋਰ ਸਿਸਟਮ ਵੇਖ ਲਓ, ਜਿਹੜੇ ਪੰਚਾਇਤਾਂ ਦੇ ਆ, ਉਹਨਾਂ ਦਾ ਵੀ ਸਿਸਟਮ ਕੋਈ ਨਹੀਂ ਹੈਗਾ ਚੱਲ ਰਿਹਾ। ਮਤਲਬ ਹਰ ਬੰਨੇ ਕਮੀ ਕਮੀ ਆ, ਕਰਪਸ਼ਨ ਜ਼ਿਆਦੀ ਆ ਤੇ ਲੋਕ ਆਸਵੰਦ ਆ, ਲੋਕ ਲੁੱਟੀਦੇ ਜਾਂਦੇ ਆ। ਮੈਂ ਇਹ ਲੁੱਟ ਖਸੁੱਟ ਤੋਂ ਮਤਲਬ ਪਬਲਿਕ ਨੂੰ ਰਾਹਤ ਦਵਾਊਂਗਾ। ਇਹੀ ਕਾਰਨ ਹੈ ਕਿ ਜਿਹੜਾ ਨਸ਼ਾ ਜਿਹੜਾ ਉਹ ਕੰਟਰੋਲ ਨਹੀਂ ਹੋ ਰਿਹਾ, ਕਿਉਂਕਿ ਹਰ ਇਨਸਾਨ ਚਾਹੁੰਦਾ ਕਿ ਮੇਰੇ ਕੋਲ ਪੈਸਾ ਜ਼ਿਆਦਾ ਹੋਵੇ। ਪੈਸਾ ਜਿਹੜਾ ਉਹ ਇਕੱਠਾ ਕਰਨ ਲਈ ਜਿਹੜਾ ਨਸ਼ੇ ਤੇ ਉਹ ਲੋਕ ਜਿਹੜੇ ਲੀਡਰ ਆ, ਉਹ ਘੱਟ ਧਿਆਨ ਦਿੰਦੇ ਆ, ਪੈਸੇ ਵੱਲ ਜ਼ਿਆਦਾ ਦੇ ਰਹੇ ਆ। ਤਾਂ ਕਰਕੇ ਹੀ ਜਿਹੜਾ ਇਹ ਨਸ਼ਾ ਜਿਹੜਾ ਇਹ ਕੰਟਰੋਲ ਨਹੀਂ ਹੋ ਰਿਹਾ ਤੇ ਜਿਹੜੀਆਂ ਪਹਿਲੀਆਂ ਸੁਵਿਧਾਵਾਂ ਵਾ, ਸਿਹਤ, ਸਿੱਖਿਆ, ਇਹ ਪਬਲਿਕ ਨੂੰ ਨਹੀਂ ਮਿਲ ਰਹੀ।
ਜੀ ਸਰਪੰਚ ਸਾਹਿਬ, ਸਾਨੂੰ ਸਮਾਂ ਦੇਣ ਲਈ ਬਹੁਤ ਬਹੁਤ ਧੰਨਵਾਦ, ਸਾਡੇ ਨਾਲ ਗੱਲਬਾਤ ਕਰਨ ਲਈ ਬਹੁਤ ਬਹੁਤ ਧੰਨਵਾਦ।
ਮਿਹਰਬਾਨੀ।
ਸੋ ਇਹ ਸਨ ਸੋਹਲ ਪਿੰਡ ਤੋਂ ਸਰਪੰਚ ਮੱਲਾ ਜੀ, ਜਿਨ੍ਹਾਂ ਨੇ ਟਿਕਟ ਦੀ ਦਾਅਵੇਦਾਰੀ ਦੀ ਵੀ ਪੇਸ਼ਕਸ਼ ਕੀਤੀ ਹੈ ਪਾਰਟੀ ਦੇ ਕੋਲੋਂ, ਕਿਉਂਕਿ ਲੰਮਾ ਸਮਾਂ ਪਾਰਟੀ ਦੇ ਵਿੱਚ ਸੇਵਾਵਾਂ ਨਿਭਾਈਆਂ, ਪੀੜ੍ਹੀ ਦਰ ਪੀੜ੍ਹੀ ਪਾਰਟੀ ਦੇ ਵਿੱਚ ਸੇਵਾਵਾਂ ਨਿਭਾਈਆਂ। ਲੇਕਿਨ ਵੱਡੀ ਗੱਲ ਇਹ ਹੈ ਕਿ ਕਦੀ ਮੀਡੀਆ ਸਾਹਮਣੇ ਬਹੁਤ ਘੱਟ ਰੂਬਰੂ ਹੁੰਦੇ ਨੇ ਅਜਿਹੇ ਚਿਹਰੇ। ਪਰ ਵਾਕਈ ਟਿਕਟ ਦੇ ਦਾਅਵੇਦਾਰਾਂ ਦੀ ਜੇ ਗੱਲ ਕੀਤੀ ਜਾਵੇ, ਕਾਂਗਰਸ ਪਾਰਟੀ ਦੇ ਵਿੱਚ ਬਹੁਤ ਨੇ। ਲੇਕਿਨ ਅਮਰਿੰਦਰ ਸਿੰਘ ਰਾਜਾ ਵੜਿੰਗ ਜੀ ਨੇ ਇੱਕ ਹੋਰ ਗੱਲ ਵੀ ਕਹੀ ਸੀ ਕਿ ਚੰਗੀ ਗੱਲ ਹੈ ਟਿਕਟ ਦੇ ਦਾਅਵੇਦਾਰਾਂ ਦਾ ਹੋਣਾ, ਇਸ ਦਾ ਮਤਲਬ ਕਾਂਗਰਸ ਦੀ ਟਿਕਟ ਦੀ ਵੀ ਕੋਈ ਵੈਲਿਊ ਹੈ। ਅਤੇ ਇਹ ਗੱਲ ਤੁਹਾਡੇ ਸਨਮੁਖ ਜ਼ਰੂਰ ਰੱਖਾਂਗੇ ਕਿ ਦੋਸਤੋ, ਅਜਿਹੇ ਚਿਹਰਿਆਂ ਨੂੰ ਮੌਕਾ ਜ਼ਰੂਰ ਮਿਲਣਾ ਚਾਹੀਦਾ ਹੈ ਜਿਹੜੇ ਲੰਮੇ ਸਮੇਂ ਤੋਂ ਕਾਂਗਰਸ ਦੇ ਨਾਲ ਜੁੜੇ ਨੇ ਅਤੇ ਕਾਂਗਰਸ ਦੇ ਵਿੱਚ ਰਹਿ ਕੇ ਲੋਕਾਂ ਦੀਆਂ ਮੁਸ਼ਕਲਾਂ ਦਾ ਹੱਲ ਕਰਦੇ ਆ ਰਹੇ ਨੇ। ਤੁਸੀਂ ਬਣੇ ਰਹੋ ਸਾਡੇ ਨਾਲ, ਹਰ ਕਵਰੇਜ ਅਸੀਂ ਤੁਹਾਡੇ ਤੱਕ ਪਹੁੰਚਾਉਂਦੇ ਰਵਾਂਗੇ। ਕੈਮਰਾ ਪਰਸਨ ਜਸਬੀਰ ਸਿੰਘ ਦੇ ਨਾਲ ਮੈਂ ਦਲਜੀਤ ਸਿੰਘ, ਨਜ਼ਰ ਪੰਜਾਬ ਨਿਊਜ਼, ਤਰਨਤਾਰਨ।